Punjabi music industry ਵਿੱਚੋਂ ਇੱਕ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਪੰਜਾਬੀ ਗਾਇਕ Sardar Ali ਨੂੰ ਗਹਿਰਾ ਸਦਮਾਂ ਲੱਗਾ। ਉਹਨਾਂ ਦੀ ਧਰਮ ਪਤਨੀ ਪਰਵੀਨ ਮਤੋਈ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ। ਇਹ ਜਾਣਕਾਰੀ ਉਹਨਾਂ ਨੇ ਫੇਸਬੁੱਕ ਰਾਹੀਂ ਸਾਂਝੀ ਕੀਤੀ ਹੈ ਤੇ ਬਹੁਤ ਦੁੱਖ ਦੇ ਨਾਲ ਲਿਖਿਆ ਹੈ ਕਿ ਅੱਜ ਦੀ ਸਵੇਰ ਉਹਨਾਂ ਨੂੰ ਕਦੇ ਨਹੀਂ ਭੁੱਲ ਸਕਦੀ। ਪਰਵੀਨ, ਤੂੰ ਜ਼ਿੰਦਗੀ ਦੇ ਹਰ ਔਖੇ ਮੋੜ ਤੇ ਹਮੇਸ਼ਾ ਮੇਰਾ ਸਾਥ ਦਿੱਤਾ। ਪਰ ਅੱਜ ਦੁਖੀ ਮਨ ਦੇ ਨਾਲ ਉਹ ਲਿਖਦੇ ਨੇ, ਸਪੁਰਦੇ ਖਾਕ ਨਮਾਜ਼ ਤੇ ਜਨਾਜ਼ਾ 2 ਵਜੇ ਪਿੰਡ ਮਤੋਈ ਦੇ ਵਿੱਚ ਹੋਏਗਾ। 27 ਤਰੀਕ ਨੂੰ ਸਪੁਰਦੇ ਖਾਕ ਕੀਤਾ ਜਾਏਗਾ ਔਰ ਇਸ ਦੇ ਨਾਲ ਹੀ ਉਹ ਲਿਖਦੇ ਨੇ ਕਿ ਪਰਵੀਨ ਦੇ ਆਖਰੀ ਸਫ਼ਰ ਲਈ ਦੁਆ ਕਰਨਾ ਤੇ ਉਹਨਾਂ ਦੇ ਅੰਤਿਮ ਯਾਤਰਾ ਹੈ ਜਿਹੜੀ, ਉਸ ਦੇ ਵਿੱਚ ਸ਼ਾਮਲ ਹੋਣ ਲਈ ਵੀ ਕਹਿ ਰਹੇ ਨੇ। Sardar Ali ਲਈ ਅੱਜ ਦੀ ਸਵੇਰ ਬਹੁਤ ਦੁੱਖਾਂ ਭਰੀ ਰਹੀ ਹੈ, ਬਹੁਤ ਦਰਦ ਭਰੀ ਰਹੀ ਹੈ। ਇਹ ਜਾਣਕਾਰੀ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਰਾਹੀਂ ਸਾਂਝੀ ਕਰ ਦੱਸੀ ਹੈ।